ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਇਸ ਰਿਸ਼ਤੇ ਤੋਂ ਪਹਿਲਾਂ ਮੈਂ ਇਹ ਸਾਰੇ ਹੀ ਜਿਹੜੇ ਮੇਰੇ ਸੋਸ਼ਲ ਮੀਡੀਆ ਦੇ ਦੋਸਤ ਹਨ, ਮੈਂ ਸਾਰਿਆਂ ਅੱਗੇ ਇੱਕ ਰਿਕੁਐਸਟ ਕਰਦਾ ਜੀ, ਤੁਹਾਡੇ ਫੋਨ ਨਹੀਂ ਸਾਰਿਆਂ ਦੇ ਚੱਕੇ ਜਾਂਦੇ, ਸਾਨੂੰ WhatsApp ਤੇ ਆਪਣੇ ਬੱਚਿਆਂ ਦੇ ਬਾਇਓਡਾਟੇ ਤੇ ਡਿਟੇਲ ਭੇਜੋ, ਅਸੀਂ ਖੁਦ ਤੁਹਾਨੂੰ ਆਪ ਫੋਨ ਕਰਾਂਗੇ ਜੀ। ਔਰ ਇੱਕ ਇਹ ਰਿਕੁਐਸਟ ਹੈ, ਅਸੀਂ ਜਿਹੜਾ ਵੀ ਰਿਸ਼ਤਾ ਕਰਵਾਉਣੇ ਆ, ਜਿਹੜੇ ਪਰਿਵਾਰ ਨੂੰ ਅਸੀਂ ਖੁਦ ਜਾ ਕੇ ਮਿਲ ਕੇ ਆਉਣੇ ਆ, ਉਹਨਾਂ ਪਰਿਵਾਰਾਂ ਦੇ ਹੀ ਰਿਸ਼ਤੇ ਕਰਵਾਉਣੇ ਆ। ਔਰ ਸਾਡਾ ਢੇਰੂ ਤੇ ਗੋਪੇ ਦਾ ਮੇਨ ਇੱਕੋ ਹੀ ਕੰਮ ਹੈ, ਨਸ਼ਾ ਰਹਿਤ, ਦਾਜ ਰਹਿਤ ਰਿਸ਼ਤਾ ਕਰਵਾਉਣਾ। ਲਾਲਚੀ ਪਰਿਵਾਰ ਬੇਸ਼ੱਕ ਸਾਡੇ ਸੋਸ਼ਲ ਮੀਡੀਆ ਤੋਂ ਦੂਰ ਰਹਿਣ। ਹੁਣ ਆਪਾਂ ਤੁਹਾਡੇ ਸਾਹਮਣੇ ਕੰਬੋਜ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਇਸ ਲੜਕੀ ਦਾ ਬਿਲਕੁਲ ਸ਼ਾਰਟ ਟਾਈਮ ਦੇ ਵਿੱਚ ਡਿਵੋਰਸ ਹੋਇਆ ਹੈ, ਕਿ ਤਲਾਕ ਹੋਇਆ ਹੋਇਆ ਲੜਕੀ ਦਾ। ਔਰ ਲੜਕੀ ਦੀ ਡੇਟ ਆਫ ਬਰਥ 1995 ਦੀ ਏ। ਬਹੁਤ ਸੋਹਣੀ ਗੁੜੀਆ, ਹਾਈਟ ਵੀ ਬਹੁਤ ਵਧੀਆ ਹੈ। ਇਹਨਾਂ ਦਾ ਬਿਲਕੁਲ ਸ਼ਾਰਟ ਟਾਈਮ ਡਿਵੋਰਸ ਹੋਇਆ ਹੈ। ਜੇ ਕੋਈ ਲੜਕੇ ਨੂੰ 2-3 ਕਿੱਲੇ ਜ਼ਮੀਨ ਆਉਂਦੀ ਹੋਵੇ ਜਾਂ ਉਹਨਾਂ ਦਾ ਵੀ ਡਿਵੋਰਸ ਹੋਇਆ ਹੋਵੇ, ਬੱਚਾ ਨਾਲ ਨਾ ਹੋਵੇ, ਬੱਚੇ ਤੋਂ ਬਗੈਰ ਹੋਵੇ, ਕਿਉਂਕਿ ਬੇਟੀ ਕੋਲ ਕੋਈ ਬੱਚਾ ਨਹੀਂ ਹੈਗਾ, ਤੇ ਜਾਂ ਕੁਆਰਾ ਹੋਵੇ, ਉਹ ਵੀ ਵਿਚਾਰਿਆ ਜਾਏਗਾ। ਔਰ ਨਾਲ ਜ਼ਮੀਨ ਦੇ ਕੋਈ ਆਪਣਾ ਕੰਮ ਕਰਦੇ ਹੋਣ, ਜਿਵੇਂ ਕੋਈ ਦੁਕਾਨਦਾਰੀ ਜਾਂ ਕੋਈ ਪ੍ਰਾਈਵੇਟ ਜੌਬ ਹੋਵੇ, ਉਹ ਪਰਿਵਾਰ ਢੇਰੂ ਗੋਪੇ ਦੇ ਨੰਬਰਾਂ 'ਤੇ ਸੰਪਰਕ ਕਰ ਸਕਦਾ ਜੀ। ਇਹ ਰਿਸ਼ਤਾ ਕੰਬੋਜ ਸਿੱਖਾਂ ਦਾ ਜੀ, ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਬਿਲਕੁਲ ਸ਼ਾਰਟ ਟਾਈਮ ਲੜਕੀ ਦਾ ਡਿਵੋਰਸ ਹੋਇਆ ਜੀ। ਸਾਡੇ ਨੰਬਰਾਂ 'ਤੇ ਸੰਪਰਕ ਕਰੋ ਜੇ ਕੋਈ ਲੱਗਦਾ ਤੁਹਾਨੂੰ ਇਸ ਮੁਤਾਬਕ ਰਿਸ਼ਤਾ ਢੁਕਦਾ ਜੀ। ਸਤਿ ਸ੍ਰੀ ਅਕਾਲ ਜੀ।